40,000 ਰੁਪਏ ਦੇ ਵਿੱਚ ਪਲੋ ਵੀਰੇ, ਬਿਲਕੁਲ ਕਬਾੜ ਵਾਲੇ ਰੇਟ ਨੇ ਵੀਰੇ। ਨਵੇਂ ਪਲੋ ਕੁੱਲ 65,000 ਰੁਪਏ ਦੇ ਬਿਲਕੁਲ ਨਵੇਂ ਪਲੋ ਆਉਣ ਲੱਗ ਵੀਰੇ, ਜਿਹੜਾ ਮਰਜ਼ੀ ਪੀਸ ਛਾਂਟ ਕੇ ਲਿਜਾ ਸਕਦੇ ਹੋ। ਕੁੱਲ 95,000 ਰੁਪਏ ਦੇ ਵਿੱਚ ਬਿਲਕੁਲ ਨਵਾਂ ਸੁਪਰ ਸੀਡਰ ਲਿਜਾ ਸਕਦੇ ਹੋ। ਜਿਹੜੇ ਮੈਸ਼ੀਓ ਦੇ ਪਲੋ ਲੈਣੇ ਨੇ ਆਪਣੇ ਕੋਲੇ, ਉਹ ਵੀ ਮਿਲ ਜਾਣਗੇ।
50-60 ਹਜ਼ਾਰ ਤੋਂ ਲੈ ਕੇ ਸੁਪਰ ਸੀਡਰ ਆਪਣੇ ਕੋਲੇ ਮਿਲ ਜਾਣਗੇ ਵੀਰੇ। ਜਿਹੜਾ ਮਰਜ਼ੀ ਕੰਪਨੀ ਦਾ ਤੁਸੀਂ ਲੈ ਸਕਦੇ ਹੋ, ਜਿੱਡੇ ਮਰਜ਼ੀ ਫੁੱਟਾ ਲੈ ਸਕਦੇ ਹੋ, 7, 8, 9, 10, 11, ਜਿਹੜਾ ਮਰਜ਼ੀ, ਸਾਰੀਆਂ ਕੰਪਨੀਆਂ ਦੇ ਬਹੁਤ ਸਸਤੇ ਰੇਟ 'ਚ ਮਿਲਣਗੇ ਵੀਰੇ। ਤੇ ਜਿਹੜੇ ਵੀਰ ਨੇ ਸੁਪਰ ਸੀਡਰ ਲੈਣਾ, ਤੁਸੀਂ ਜਲਦੀ ਤੋਂ ਜਲਦੀ ਸੰਪਰਕ ਕਰ ਲਓ ਆਪਣੇ ਨੰਬਰਾਂ ਦੇ ਉੱਤੇ। ਤੇ AV FarmForce ਭਰ ਕੇ ਤੁਸੀਂ ਗੂਗਲ ਮੈਪ ਤੇ ਆਪਣੀ ਲੋਕੇਸ਼ਨ ਵੀ ਨਿਕਲ ਜੂਗੀ। ਤੇ ਤੁਹਾਨੂੰ ਅੱਜ ਵੀਡੀਓ ਦਿਖਾਵਾਂਗੇ ਵੀਰੇ ਆਪਾਂ ਪਲਾਵਾਂ ਦੀ, ਅਗਲੀ ਵੀਡੀਓ ਤੁਹਾਨੂੰ ਦਿਖਾਵਾਂਗੇ ਆਪਾਂ ਸੁਪਰ ਸੀਡਰਾਂ ਦੇ ਸਾਰਿਆਂ ਦੇ ਰੇਟ ਦੱਸਾਂਗੇ। ਤਾਂ ਕਰਕੇ ਆਪਣੇ ਚੈਨਲ ਨੂੰ ਫੋਲੋ ਕਰ ਲਓ, ਪੇਜ ਨੂੰ ਸਬਸਕ੍ਰਾਈਬ ਕਰ ਲਓ ਆਪਣੇ ਨੂੰ, ਤਾਂ ਕਿ ਤੁਹਾਨੂੰ ਅਗਲੇ ਸਾਰੇ ਸੁਪਰ ਸੀਡਰਾਂ ਦਾ ਰੇਟ ਅਸੀਂ ਦੱਸ ਸਕੀਏ, ਤੁਹਾਡੇ ਤੱਕ ਰੇਟ ਪਹੁੰਚ ਸਕੇ। ਤੇ ਅੱਜ ਤੁਹਾਨੂੰ ਸਾਰੇ ਪਲਾਵਾਂ ਦਾ ਰੇਟ ਦੱਸਾਂਗੇ ਵੀਰੇ, ਕਿਹੜੇ ਦਾ ਕੀ ਰੇਟ ਹੈ, ਕਿਹੜੇ ਦਾ ਕੀ ਰੇਟ ਹੈ। ਤੇ ਜੇ ਸੁਪਰ ਸੀਡਰ ਵੀ ਕਿਸੇ ਨੇ ਲੈਣਾ, ਜਦੋਂ ਮਰਜ਼ੀ ਵਿਜ਼ਿਟ ਕਰ ਲਿਓ। ਤੇ ਅਗਲੀ ਵੀਡੀਓ ਵਿੱਚ ਅੱਜ ਤੁਹਾਨੂੰ ਪਲਾਵਾਂ ਦਾ ਰੇਟ ਦੱਸਦੇ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤੇ ਜ਼ਿਮੀਂਦਾਰ ਭਰਾਵਾਂ ਵਾਸਤੇ ਵੀਰੇ ਆਪਾਂ ਬਹੁਤ ਬਹੁਤ ਫਾਇਦੇ ਦੀ ਵੀਡੀਓ ਲੈ ਕੇ ਆਏ ਹਾਂ। ਤੇ ਜਿਹੜੇ ਵੀ ਵੀਰ ਨੇ ਕਿਸੇ ਨੇ ਵੀ ਕੋਈ ਵੀ ਖੇਤੀ ਦੀ ਆਈਟਮ ਲੈਣੀ ਹੈ, ਉਹ ਵੀਰੇ ਇੱਕ ਵਾਰ ਵੀਡੀਓ ਨੂੰ ਜ਼ਰੂਰ ਦੇਖਿਓ, ਤੁਹਾਡੇ ਬਹੁਤ ਫਾਇਦੇ ਕਰਨੇ ਨੇ ਆਪਾਂ ਵੀਡੀਓ ਦੇ ਵਿੱਚ। ਘੱਟੋ ਘੱਟ 40 40 30 30 ਹਜ਼ਾਰ ਦੇ ਕਿਸੇ ਸੰਦ ਚੋਂ ਕਿੰਨੇ ਹਨਾ ਜੀ, ਹਰ ਇੱਕ ਸੰਦ ਆਪਣੇ ਕੋਲੇ ਮਿਲ ਜਾਂਦਾ। ਜਿਵੇਂ ਸੁਪਰ ਸੀਡਰ ਹੋ ਗਿਆ ਜੀ, ਲੇਜ਼ਰ ਕਰਾਹ ਹੋ ਗਿਆ, ਪਲਾਓ ਹੋ ਗਏ, ਮਲਚਰ ਹੋ ਗਿਆ, ਹਰ ਇੱਕ ਆਈਟਮ ਔਰ ਮਿਲਦੀ ਬਿਲਕੁਲ ਜਾਇਜ਼ ਰੇਟ ਤੇ ਹੈ ਵੀਰੇ। ਤੇ ਤੁਹਾਨੂੰ ਅੱਜ ਆਪਾਂ ਦਿਖਾਵਾਂਗੇ ਪਲਾਵਾਂ ਦੀ ਵੀਡੀਓ, ਪਲਾਵਾਂ ਦੇ ਤੁਹਾਨੂੰ ਰੇਟ ਦੱਸਾਂਗੇ ਵੀਰੇ, ਕਿਹੜਾ ਕੀ ਰੇਟ ਦਾ, ਕਿਹੜਾ ਕੀ ਰੇਟ ਦਾ। ਵੈਸੇ ਤਾਂ ਆਪਣੇ ਕੋਲੇ ਬਹੁਤ ਸਾਰੀਆਂ ਆਈਟਮਾਂ ਨੇ ਵੀਰੇ, ਪਲਾਓ ਵੀ ਨੇ ਤੇ ਰੋਟਾਵੀਟਰ ਵੀ ਨੇ ਤੇ ਇਹ ਸਾਰੀਆਂ ਹੀ ਆਈਟਮਾਂ ਨੇ। ਇੱਧਰ ਨੇੜੇ ਹੋ ਕੇ ਦਿਖਾ ਦਿਓ ਵੀਰੇ, ਠੀਕ ਹੈ ਜੀ। ਤੇ ਸਸਤੇ ਰੇਟ 'ਚ ਵੀਰੇ, ਬਿਲਕੁਲ ਜਾਇਜ਼ ਰੇਟ 'ਚ। ਤੇ ਲੋਕੇਸ਼ਨ ਸਭ ਤੋਂ ਪਹਿਲਾਂ ਆਪਾਂ ਲੋਕੇਸ਼ਨ ਦੱਸ ਦਈਏ ਵੀਰੇ, ਲੋਕੇਸ਼ਨ ਹੈਗੀ ਹੈ ਆਪਣੀ AV Farm Force, AV Farm Force Agriculture Implement ਭਰ ਕੇ ਤੁਸੀਂ ਗੂਗਲ ਮੈਪ ਤੇ ਭਰ ਸਕਦੇ ਹੋ, ਆਪਣੀ ਲੋਕੇਸ਼ਨ ਵੀ ਆ ਜੂਗੀ। ਤੇ ਸਾਡੇ ਸਕਰੀਨ ਦੇ ਉੱਤੇ ਨੰਬਰ ਨੇ, ਤੁਸੀਂ ਸਕਰੀਨ ਦੇ ਉੱਤੇ ਸਾਨੂੰ ਮੈਸੇਜ ਵੀ ਕਰ ਸਕਦੇ ਹੋ ਲੋਕੇਸ਼ਨ ਲਿਖ ਕੇ, ਤੇ ਤੁਹਾਨੂੰ ਆਪਾਂ ਲੋਕੇਸ਼ਨ ਪਾ ਵੀ ਦੇਵਾਂਗੇ। ਤੇ ਉਸ ਤੋਂ ਬਾਅਦ ਵੀਰੇ ਆਪਣਾ ਜੇ ਕਿਸੇ ਵੀ ਵੀਰ ਨੇ ਫੋਨ ਤੇ ਮੰਗਵਾਉਣੀ ਹੈ ਕੋਈ ਵੀ ਆਈਟਮ, ਆਪਾਂ ਫੋਨ ਤੇ ਵੀ ਭੇਜ ਦਾਂਗੇ, ਠੀਕ ਹੈ ਜੀ। ਤੁਹਾਨੂੰ ਆਉਣ ਦੀ ਵੀ ਲੋੜ ਨਹੀਂ, ਫੋਨ ਦੇ ਉੱਤੇ ਤੁਹਾਨੂੰ ਗੱਡੀ ਘਰੇ ਹੀ ਭੇਜ ਦਾਂਗੇ। ਆ ਸੁਪਰ ਸੀਡਰ ਦਿਖਾਓ ਵੀਰੇ, ਚੈੱਕ ਕਰਾ ਦਿਓ ਇੱਕ ਵਾਰੀ, ਠੀਕ ਹੈ ਜੀ। ਇੱਧਰ ਆ ਜਾਓ ਜੀ। ਤੇ ਸਾਰਾ ਕੁਝ ਵੀਰੇ ਐ ਮੰਨ ਕੇ ਚੱਲੋ ਇੱਕ ਥਾਂ ਤੋਂ ਵੀਰੇ ਤੁਹਾਨੂੰ ਹਰ ਇੱਕ ਖੇਤੀ ਦੀ ਆਈਟਮ ਮਿਲ ਜੂਗੀ, ਹਰ ਇੱਕ, ਜਿੰਨੇ ਮਰਜ਼ੀ ਤੁਸੀਂ ਸੁਪਰ ਸੀਡਰ ਲੈ ਸਕਦੇ ਹੋ। ਉੱਪਰ ਦੀ ਹੋ ਕੇ ਦਿਖਾ ਦੇ ਵੀਰੇ, ਸਾਰੇ ਤਰ੍ਹਾਂ ਦੇ ਹੀ ਸੁਪਰ ਸੀਡਰ ਨੇ। ਇੱਧਰ ਆ ਜਾਓ ਜੀ ਮਾੜਾ ਜਿਹਾ। ਤੇ ਸਾਰਾ ਕੁਝ ਹੀ ਤੁਹਾਨੂੰ ਇੱਕ ਥਾਂ ਤੇ ਮਿਲ ਜੂਗਾ। ਉੱਪਰ ਕਰਕੇ ਦਿਖਾਓ ਵੀਰੇ ਅੱਗੇ, ਸੌਆਂ ਦੀ ਗਿਣਤੀ ਦੇ ਵਿੱਚ ਵੀਰੇ ਆਪਣੇ ਕੋਲੇ ਸੁਪਰ ਸੀਡਰ ਨੇ, ਸੌਆਂ ਦੀ ਚ, ਠੀਕ ਹੈ। ਹਰ ਇੱਕ ਸੰਦ ਤੇ ਤੁਹਾਨੂੰ ਅੱਜ ਦਾ ਵੀਰੇ ਹੁਣ ਜਿਹੜਾ ਰੇਟ ਨੇ ਤੁਹਾਨੂੰ ਇੰਨੇ ਜ਼ਿਆਦੇ ਫਾਇਦੇ ਕਰਾਂਗੇ ਤੁਹਾਡੇ, ਜਿੰਨਾ ਵੀ ਕਹਿ ਸਕਦੇ ਹੋ ਵੀਰੇ, ਹਨਾ ਜੀ। ਤੇ ਹੁਣ ਤੁਹਾਨੂੰ ਆਪਾਂ ਪਲਾਵਾਂ ਦੇ ਸਭ ਤੋਂ ਪਹਿਲਾਂ ਰੇਟ ਦੱਸਦੇ ਆਂ ਵੀਰੇ, ਠੀਕ ਹੈ ਜੀ। ਪਲਾਓ ਕਿਹੜਾ ਕੀ ਰੇਟ ਦਾ, ਕਿਹੜਾ ਕੀ ਰੇਟ ਦਾ। ਤੇ ਸਭ ਤੋਂ ਪਹਿਲਾਂ ਵੀਰੇ ਤੁਹਾਨੂੰ ਦੱਸਦੇ ਹਾਂ ਆਪਾਂ ਬਾਬਾ ਐਗਰੋ ਇੰਡਸਟਰੀ ਦੇ ਪਲਾਓ ਆਏ ਨੇ ਆਪਣੇ ਕੋਲੇ, ਬਿਲਕੁਲ ਫਰੈਸ਼ ਪਲਾਓ, ਠੀਕ ਹੈ ਜੀ। 2023 ਮਾਡਲ ਹੈ, ਚੱਲੇ ਬਿਲਕੁਲ ਭੋਰਾ ਵੀ ਨਹੀਂ ਵੀਰੇ, ਚੈੱਕ ਕਰ ਸਕਦੇ ਹੋ ਤੁਸੀਂ, ਬਿਲਕੁਲ ਹੀ ਜਮਾ ਵੀ ਨਹੀਂ ਚੱਲੇ ਇਹ, ਠੀਕ ਹੈ ਜੀ। ਬਿਲਕੁਲ ਨਵੇਂ ਪਲਾਓ ਨੇ ਜੀ।
ਤੇ ਕਿਸੇ ਵੀ ਵੀਰ ਨੂੰ ਚਾਹੀਦੇ ਨੇ, ਰੇਟ ਪਤਾ ਕਿੰਨਾ ਵੀਰੇ? ਕੁੱਲ 65,000 ਰੁਪਈਆ। ਬਿਲਕੁਲ ਨਵੇਂ ਪਲੋ ਆਣ ਲੱਗ, ਜੈਕ ਵੀ ਵੀਰੇ ਆਣ ਲੱਗ ਮਿਲੂਗਾ, ਕੀਲੀਆਂ ਕੱਪੇ ਸਾਰਾ ਕਿਟ ਇਹਦੀ ਆਣ ਲੱਗ ਡੱਬੇ ਦੇ ਵਿੱਚ ਪੈਕ ਹੈ, ਠੀਕ ਹੈ ਜੀ। ਹਜੇ ਤੱਕ ਬਿਲਕੁਲ ਵੀ ਵਰਤੋਂ 'ਚ ਨਹੀਂ ਆਏ, ਕੁੱਲ 65,000 ਦੇ ਵੀਰੇ। ਇਹੀ ਵੀਰੇ ਲੋਕ ਤੁਹਾਨੂੰ ਸਵਾ ਡੇਢ ਡੇਢ ਲੱਖ ਦੇ ਲਾਈ ਜਾਂਦੇ ਨੇ। ਚਾਰ ਪੀਸ ਆਪਣੇ ਲਵੇ ਅਵੇਲੇਬਲ ਨੇ ਵੀਰੇ ਇਹਦੇ ਨਾਲ ਦੇ। ਇਹ ਵੀ 65,000 ਦਾ, ਇਹ ਵੀ 65,000 ਦਾ, ਇਹ ਵੀ 65,000 ਦਾ, ਇਹ ਵੀ 65,000 ਦਾ। ਜਿਹੜਾ ਮਰਜ਼ੀ ਤੁਸੀਂ ਪੀਸ ਛਾਂਟ ਕੇ ਲਿਜਾ ਸਕਦੇ ਹੋ, ਬਿਲਕੁਲ ਫਰੈਸ਼ ਪੀਸ। ਤੇ ਜੇ ਕਿਸੇ ਵੀਰ ਨੇ ਥੋੜੇ ਜਿਹੇ ਵੱਡੇ ਫਰਾਂ ਵਾਲੇ ਲੈਣੇ ਨੇ ਵੀਰੇ, ਇਹ ਆਏ ਨੇ ਫੀਲਡ ਕਿੰਗ ਦੇ। ਬਹੁਤ ਮਤਲਬ ਮੰਗ ਹੋ ਰਹੀ ਹੈ ਵੀਰੇ ਫੀਲਡ ਕਿੰਗ ਦੀ, ਹੈ ਨਾ ਜੀ। ਤੇ ਇਹ ਵੀ ਵੀਰੇ ਬਹੁਤ ਸਾਫ਼ ਪਲੋ ਨੇ, ਬਿਲਕੁਲ ਹੀ ਨਾ ਮਾਤਰ ਚੱਲੇ ਹੋਏ ਨੇ, ਵੱਡੇ ਫਰਾਂ ਵਾਲੇ ਨੇ ਵੀਰੇ। ਤੇ ਰੇਟ ਕਿੰਨਾ ਜੀ ਇਹਨਾਂ ਦਾ? ਇਧਰੋਂ ਸਾਈਡ ਤੋਂ ਹੋ ਕੇ ਦਿਖਾਇਆ ਕਰ ਵੀਰੇ ਪਲੋ, ਫੇਰ ਹੀ ਪਤਾ ਲੱਗਦਾ। ਤੇ ਇਹਦਾ ਰੇਟ ਕਿੰਨਾ ਵੀਰੇ? ਕੁੱਲ 92,000 ਰੁਪਈਆ ਜੀ। ਰੇਟ ਵੀਰੇ ਆਪਣੇ ਸਭ ਦੇ ਉੱਤੇ ਲਿਖੇ ਹੁੰਦੇ ਨੇ, ਕੋਈ ਆਪਾਂ ਇਹ ਨਹੀਂ ਹੈਗਾ ਵੀਰੇ ਕਿਸੇ ਦਾ ਤੁਹਾਨੂੰ ਇਹ ਨਹੀਂ ਹੈਗਾ ਵੀ ਮਤਲਬ ਤੁਹਾਨੂੰ ਵੱਧ ਘੱਟ ਰੇਟ ਕਹਿ ਦਾਂਗੇ। ਤੇ ਅੱਗੇ ਇੱਕ ਆ ਗਏ ਵੀਰੇ ਲੈਂਸਰ ਦੇ, ਠੀਕ ਹੈ ਜੀ। ਇਹ ਹੈਗੇ ਨੇ ਜੀ ਲੈਂਸਰ ਕੰਪਨੀ ਦੇ। ਇਹ ਵੀਰੇ ਤੁਹਾਨੂੰ ਕੁੱਲ ਇਹਨਾਂ ਦਾ ਰੇਟ ਆਪਾਂ ਤੁਹਾਨੂੰ ਦੇਵਾਂਗੇ ਕੁੱਲ 65,000 ਰੁਪਏ ਦੇ। 68,000 ਦੇ ਨੇ, 3,000 ਤੁਹਾਨੂੰ ਹੋਰ ਲੈਸ ਕਰ ਦਾਂਗੇ ਵੀਰੇ, 65,000 ਦੇ ਨੇ। ਆਹ ਪਲੋ ਵੀਰੇ ਦੇਖੋ ਜੀ, ਕੁੱਲ 40,000 ਰੁਪਏ ਦੇ ਪਲੋ, ਦੋ ਬੋਟਮ ਵਾਲੇ ਨੇ ਜੀ, ਕੁੱਲ 40,000 ਦੇ ਪਲੋ ਦੇ ਦਾਂਗੇ। ਅੱਗੇ ਦਿਖਾਓ ਜੀ, ਇਹ ਸਰਬਣ ਸਿੰਘ ਵਾਲੇ, ਭੂਰ ਸਿੰਘ ਵਾਲੇ ਨੇ। ਤੇ ਜੇ ਕਿਸੇ ਵੀਰ ਨੂੰ ਇਹ ਚਾਹੀਦੇ ਨੇ, ਇਹ ਵੀ ਵੱਡੇ ਫਰਾਂ ਵਾਲੇ ਨੇ ਜੀ। ਇਹਨਾਂ ਦਾ ਰੇਟ ਵੀ ਵੀਰੇ ਬਿਲਕੁਲ ਜਾਇਜ਼ ਹੀ ਹੈ। ਇਹ 90,000 ਦੀ ਏਡੀਏ 'ਚ ਹੋਣਗੇ ਵੀਰੇ, 88 ਜਾਂ 90,000, 88,000 ਰੁਪਏ ਦੇ ਪਲੋ ਹੋਣਗੇ। ਅੱਗੇ ਆ ਗਏ ਜੀ ਇਹ ਆਪਣਾ, ਇਹ ਵੀ ਫੀਲਡ ਕਿੰਗ ਦੇ ਨੇ ਜੀ। ਇਹ ਵੀ ਵੀਰੇ 95,000 ਦੇ। ਇੱਧਰ ਦੀ ਆ ਕੇ ਦਿਖਾਓ ਜੀ ਪਿੱਛੋਂ ਦੀ ਵੀਰੇ, ਬਿਲਕੁਲ ਹੀ ਨਵੇਂ ਪਲੋ ਨੇ। ਆ ਦੇਖੋ ਜੀ, ਇੱਧਰ ਦੀ ਆ ਵੀਰੇ, ਠੀਕ ਹੈ। ਤੇ ਆ ਦੇਖੋ ਵੀਰੇ, ਰੰਗ ਰੁੰਗ ਨਾ ਬਿਲਕੁਲ ਹੀ ਨਵਾਂ ਪਿਆ ਤੇ ਬਿਲਕੁਲ ਰੰਗ ਵੀ ਨਹੀਂ ਉਤਰਿਆ, ਜਮਾ ਨਵੇਂ ਪਲੋ ਨੇ ਵੀਰੇ। ਕਿਸੇ ਵੀਰ ਨੂੰ ਚਾਹੀਦੇ ਨੇ ਸੰਪਰਕ ਕਰ ਲਿਓ, 92,000 ਰੁਪਏ ਦੇ। ਤੇ ਅੱਗੇ ਆ ਗਏ ਜੀ ਤੁਹਾਡੀ ਵੀਰੇ ਡਿਮਾਂਡ ਜਿਹੜਾ ਬਹੁਤ ਵੀਰ ਮੰਗਦੇ ਨੇ, ਮਾਸ਼ੀਓ, ਠੀਕ ਹੈ ਜੀ। ਮਾਸ਼ੀਓ ਦੇ ਪਲੋ ਆਏ ਨੇ ਵੀਰੇ ਤੇ ਬਿਲਕੁਲ ਨਵੇਂ ਆ, ਚੈੱਕ ਕਰੋ ਜੀ, ਮੰਨ ਲਓ ਸਟੀਕਰ ਤੱਕ ਵੀ ਨਹੀਂ ਉਤਰੇ ਹੋਏ, ਠੀਕ ਹੈ ਜੀ। ਤੇ ਇਹ ਪਲੋ ਪੈਣਗੇ ਵੀਰੇ 1,15,000 ਦੇ, ਰੇਟ ਆਪਣੇ ਉੱਤੇ ਲਿਖੇ ਹੁੰਦੇ ਨੇ, ਕੋਈ ਇਹ ਨਹੀਂ ਹੈਗਾ ਵੀਰੇ ਕੋਈ ਮੈਂ ਤੁਹਾਨੂੰ ਅਲੱਗ ਤੋਂ ਕੋਈ ਰੇਟ ਦੱਸ ਦੂੰਗਾ। ਬਾਕੀ ਮੌਕੇ ਤੇ ਸਭ ਦਾ ਮਾਣ ਤਾਣ ਆਪਾਂ ਕਰ ਦਾਂਗੇ ਵੀਰੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਹੈ ਜੀ। ਤੇ ਅੱਗੇ ਆ ਗਏ ਵੀਰੇ ਫਰੈਸ਼ ਪੀਸ, ਵੱਡੇ ਫਰਾਂ ਵਾਲੇ ਵੀਰੇ, ਵੱਡੇ ਫਰ ਨੇ, ਬਿਲਕੁਲ ਫੁੱਲ ਹੈਵੀ ਪਲੋ ਬਣੇ ਹੋਏ ਨੇ। ਲੱਗਣ ਕਰਨ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੈ। ਇੱਕ ਕਿੱਲੇ ਦੇ ਵਿੱਚ ਵੀ ਨਹੀਂ ਪਲੋ ਚੱਲੇ ਹੋਏ, ਬਿਲਕੁਲ 0 ਮੀਟਰ ਨੇ ਜੀ। ਇਹ ਕਿੰਨੇ ਕਿੰਨੇ ਦੇ ਪੀਸ ਪੈਣਗੇ ਵੀਰੇ? ਕੁੱਲ 1.15 ਦੇ, 1,15,000 ਰੁਪਏ ਦਾ ਤੁਹਾਨੂੰ ਇਹ ਪੀਸ ਪੈ ਜਾਊਗਾ। ਇਹ ਆਪਣੇ ਕੋਲੇ 5-6 ਪੀਸ, ਜਿਹੜਾ ਮਰਜ਼ੀ ਤੁਸੀਂ ਛਾਂਟ ਕੇ ਲੈ ਸਕਦੇ ਹੋ। ਇਹ ਵੀ ਪਲੋ ਸੇਮ ਉਸੇ ਨਾਲ ਦੇ ਨੇ ਵੀਰੇ, ਠੀਕ ਹੈ ਜੀ। ਤੇ ਇਹ ਵੀ ਪਲੋ ਸੇਮ ਇਸੇ ਨਾਲ ਦੇ ਨੇ, ਠੀਕ ਹੈ ਜੀ, ਵੱਡੇ ਫਰਾਂ ਵਾਲੇ। ਇਹ ਵੀ ਪਲੋ ਵੀਰੇ ਸੇਮ ਇਸੇ ਹੀ ਨਾਲ ਦੇ ਨੇ। ਅੱਗੇ ਇਹ ਵੀ ਇਸੇ ਨਾਲ ਦੇ ਨੇ। ਅੱਗੇ ਲੈਂਸਰ ਦੇ ਵੀਰੇ ਬਿਲਕੁਲ ਆਣ ਲੱਗ ਪੀਸ, ਬਿਲਕੁਲ 0 ਮੀਟਰ। ਇਹ ਵੀਰੇ ਤੁਹਾਨੂੰ 68,000 ਰੁਪਏ ਦਾ, ਠੀਕ ਹੈ ਜੀ, ਆਣ ਲੱਗ ਪਲੋ ਵੀਰੇ। ਫਰ ਇਹਨਾਂ ਦੇ ਵੀ ਬਹੁਤ ਵੱਡੇ ਨੇ ਵੀਰੇ ਤੇ ਦੋ ਦੋ ਬੋਟਮ ਵਾਲੇ ਨੇ, ਬਿਲਕੁਲ ਆਣ ਲੱਗ ਪੀਸ। ਜਿੰਨੇ ਮਰਜ਼ੀ ਤੁਸੀਂ ਇਹਨਾਂ ਦੇ ਵਿੱਚ ਪੀਸ ਲੈ ਸਕਦੇ ਹੋ ਸਾਡੇ ਤੋਂ।
ਕੁੱਲ 68,000 ਰੁਪਏ ਦਾ ਵੀਰੇ ਮੌਕਾ ਤੁਹਾਡੇ ਕੋਲੇ। ਬਹੁਤ ਜੈਨੂਅਨ ਰੇਟ ਦੇ ਉੱਤੇ ਆਪਾਂ ਤੁਹਾਨੂੰ ਪਲਾਉ ਦੇ ਰਹੇ ਹਾਂ, ਬਹੁਤ ਜੈਨੂਅਨ ਦੇ ਵੀਰੇ। ਇਹਨਾਂ ਦਾ ਵਜਨ ਹੀ ਬਹੁਤ ਹੁੰਦਾ, ਜੇ ਕਬਾੜ ਦਾ ਰੇਟ ਲਾਈਏ ਉਹ ਵੀ ਬਹੁਤ ਅੱਗੇ ਲੰਘ ਜੂ ਵੀਰੇ, ਠੀਕ ਹੈ ਜੀ। ਬਹੁਤ ਜੈਨੂਅਨ ਰੇਟ ਦੇ ਉੱਤੇ ਪਲਾਉ ਆਪਣੇ ਕੋਲੇ ਨਾ ਵੀਰੇ ਸ਼ਕਤੀਮਾਨ ਦੇ ਵੀ ਆਣਗੇ, 3 ਬੋਟਮ ਵਾਲੇ ਵੀ ਆਣਗੇ ਤੇ ਇਸ ਟਾਈਮ ਪਏ ਵੀ ਨੇ ਵੀਰੇ। ਤੁਹਾਨੂੰ ਮੈਂ ਇੱਕ ਦੋ ਆਈਟਮਾਂ ਹੋਰ ਦਿਖਾ ਦਾਂ। ਜਿਵੇਂ ਆ ਵੀਰੇ ਸੁਪਰ ਸੀਡਰ ਨੇ ਆਪਣੇ ਕੋਲੇ ਬਹੁਤ ਜਾਇਜ਼ ਰੇਟ ਦੇ ਉੱਤੇ। ਜਿਵੇਂ ਆਹ ਸੁਪਰ ਸੀਡਰ ਹੈ ਵੀਰੇ, ਤੇ ਇਹ ਹੈਗਾ ਜੀ ਕੁੱਲ 95,000 ਦਾ, ਠੀਕ ਹੈ ਜੀ। 7 ਫੁੱਟਾ ਲੈਂਡ ਫੋਰਸ ਦਾ, ਥੋੜ੍ਹਾ ਜਿਹਾ ਵੀਰੇ ਆ ਗਲ ਦੇ ਉੱਤੇ ਵੈਲਡਿੰਗ ਹੈ। ਬਾਕੀ ਸੁਪਰ ਸੀਡਰ ਬਹੁਤ ਸੁਨੱਖਾ, ਬਹੁਤ ਸੋਹਣਾ ਸੁਪਰ ਸੀਡਰ ਹੈ ਜੀ। ਕਿਸੇ ਵੀਰ ਨੂੰ ਚਾਹੀਦਾ ਹੈ ਸੰਪਰਕ ਕਰ ਲਿਓ। ਬਾਕੀ ਵੀਰੇ ਚੀਜ਼ ਚੀਜ਼ ਦਾ ਰੇਟ ਹੁੰਦਾ ਹੈ। ਹੁਣ ਜਿਵੇਂ ਇਹੀ ਪਿੱਛੇ ਵਾਲਾ ਸੁਪਰ ਸੀਡਰ ਹੈ, ਠੀਕ ਹੈ ਜੀ, ਇਹ ਹੈਗਾ 23 ਮਾਡਲ, ਇਹ ਹੈਗਾ ਜੀ 1,72,000 ਦਾ, ਠੀਕ ਹੈ ਜੀ। ਜੋ ਤੁਹਾਨੂੰ ਕਹਾਂਗੇ ਉਹੀ ਹੋਊਗਾ, ਉਹ ਜੇ ਉਹ ਚੀਜ਼ ਦਿਖਾਵਾਂਗੇ ਉਹੀ ਮਿਲੂਗੀ। ਤੇ ਇਹ 1,72,000 ਦਾ। ਤੇ ਬਾਕੀ ਵੀਰੇ ਆਪਣੇ ਕੋਲੇ ਜਿਵੇਂ ਆ ਜਿੰਦਰੇ ਪਏ ਨੇ ਜੀ, ਇਹ ਜਿੰਦਰੇ ਬਿਲਕੁਲ ਨਵੀਂ ਕੰਡੀਸ਼ਨ, ਨਵੇਂ ਨੇ ਵੀਰੇ, ਨਵੀਂ ਕੰਡੀਸ਼ਨ ਕੀ, ਇਹ ਜਿੰਦਰਾ ਤੁਹਾਨੂੰ ਵੀਰੇ 18,000 ਰੁਪਏ ਦਾ ਪਊਗਾ, ਬਿਲਕੁਲ ਹੀ ਨਵਾਂ। ਤੇ ਆ ਵੀਰੇ ਲੈਂਡ ਫੋਰਸ ਦੇ ਪਲੋ ਪਏ ਨੇ ਆਪਣੇ ਕੋਲੇ ਬਿਲਕੁਲ ਨਵੇਂ 3 ਬਾਟਮ ਜੀ, ਤੇ ਇਹ ਵੀਰੇ ਹੈਗੇ ਨੇ 1,30,000 ਦੇ ਨੇ, 3 ਬਾਟਮ ਨੇ। ਤੇ ਇਹਦੇ ਨਾਲ ਦੇ ਵੀਰੇ ਆਪਣੇ ਕੋਲੇ ਤੁਹਾਨੂੰ ਸ਼ਕਤੀਮਾਨ ਦੇ ਬਿਲਕੁਲ ਹੀ ਨਵੇਂ ਪੀਸ ਮਿਲ ਜਾਣਗੇ, ਨਵੇਂ ਵਰਗੇ, ਬਸ ਥੋੜ੍ਹੇ ਜਿਹੇ ਨਾ ਮਾਤਰ ਚੱਲੇ ਹੋਏ। ਉਹਦਾ ਵੀ ਵੀਰੇ ਰੇਟ ਤੁਹਾਨੂੰ ਦੱਸ ਦਾਂਗੇ ਜਦੋਂ ਆ ਗਏ। ਤੇ ਨਵੇਂ ਰੋਟਾਵੀਟਰ ਲੈਣੇ ਨੇ ਕਿਸੇ ਵੀ ਵੀਰ ਨੇ, ਬਹੁਤ ਜਾਇਜ਼ ਰੇਟ ਦੇ ਉੱਤੇ ਦਿੰਦੇ ਆ। ਰੋਟਾਵੀਟਰ ਦੀ ਕੁਆਲਿਟੀ ਚੈੱਕ ਕਰੋ ਵੀਰੇ ਆਪਣੀ ਤੁਸੀਂ, ਤੇ ਬਹੁਤ ਬਹੁਤ ਘੈਂਟ ਕੁਆਲਿਟੀ ਦੇ ਆਪਣੇ ਰੋਟਾਵੀਟਰ ਨੇ, ਬਹੁਤ ਜ਼ਿਆਦਾ, ਤੇ ਸਾਲ ਦੀ ਆਪਣੀ ਫੁੱਲ ਗਰੰਟੀ ਹੋਊ। 8 ਫੁੱਟਾ ਵੀਰੇ ਕੁੱਲ 95,000 ਰੁਪਏ ਦਾ ਰੋਟਾਵੀਟਰ ਦੇਵਾਂਗੇ ਫੁੱਲ ਗਰੰਟੀ ਦੇ ਨਾਲ ਵੀਰੇ। ਸਾਡੇ ਤੋਂ ਪੂਰੇ ਨਹੀਂ ਹੋ ਰਹੇ ਰੋਟਾਵੀਟਰ, ਇੰਨੀ ਜ਼ਿਆਦਾ ਸੇਲ ਹੈ ਸਾਡੀ ਰੋਟਾਵੀਟਰਾਂ ਦੀ। ਤੇ ਕੁੱਲ 95,000 ਦਾ। ਜਿਹੜੇ ਵੀ ਵੀਰ ਨੇ ਕਿਸੇ ਨੇ ਫੋਨ 'ਤੇ ਮੰਗਾਉਣਾ, ਫੋਨ 'ਤੇ ਵੀ ਭੇਜ ਦਾਂਗੇ ਆਪਾਂ, ਤੁਹਾਨੂੰ ਆਉਣ ਦੀ ਵੀ ਲੋੜ ਨਹੀਂ ਹੈਗੀ। ਤੇ ਹੋਰ ਕੋਈ ਵੀ ਆਈਟਮ ਲੈਣੀ ਹੈ, ਜਿਵੇਂ ਮੰਨ ਲਓ ਵੀਰੇ ਸੁਪਰ ਸੀਡਰ ਦਿਖਾਏ ਨੇ ਤੁਹਾਨੂੰ, ਸੁਪਰ ਸੀਡਰ ਜਿੰਨੇ ਮਰਜ਼ੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ ਵੀਰੇ। ਸੌਆਂ ਦੀ ਗਿਣਤੀ ਦੇ ਵਿੱਚ, ਸੌਆਂ ਦੀ ਗਿਣਤੀ ਦੇ ਵਿੱਚ ਸਾਡੇ ਕੋਲੇ ਤੁਹਾਨੂੰ ਸੁਪਰ ਸੀਡਰ ਮਿਲ ਜਾਣਗੇ। ਤੇ ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ AV FarmForce 'ਤੇ, ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਵੀਰੇ, ਠੀਕ ਹੈ ਜੀ। ਤੇ ਤੁਹਾਨੂੰ ਐ ਨਹੀਂ ਵੀਰੇ ਖਾਲੀ ਨਹੀਂ ਮੁੜਨਾ ਪਊਗਾ, ਜਿਹੜੀ ਮਰਜ਼ੀ ਤੁਸੀਂ ਆਈਟਮ ਲੈ ਸਕਦੇ ਹੋ, ਕਿਉਂਕਿ ਆਪਾਂ ਵੀਡੀਓ ਦੇ ਵਿੱਚ ਵੀਰੇ ਇੰਨੀਆਂ ਦਿਖਾ ਨਹੀਂ ਸਕਦੇ ਜਿੰਨੀਆਂ ਸਾਡੇ ਲਵੇ ਆਈਟਮਾਂ ਨੇ, ਠੀਕ ਹੈ ਜੀ। ਮਤਲਬ ਵੀਰੇ ਵੀਡੀਓ ਲੰਬੀ ਹੋ ਜੂਗੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਜਿਹੜੀ ਅਗਲੀ ਵੀਡੀਓ ਵਿੱਚ ਤੁਹਾਨੂੰ ਵੀਰੇ ਪਾਈਏ, ਕਿਉਂਕਿ ਤੁਹਾਨੂੰ ਸਾਰਿਆਂ ਦੇ ਰੇਟ ਪਤਾ ਲੱਗ ਸਕਣ। ਸਾਰੇ ਸੁਪਰ ਸੀਡਰਾਂ ਦੇ ਤੁਹਾਨੂੰ ਰੇਟ ਦੱਸਾਂਗੇ, ਸਾਰੇ ਮਤਲਬ ਰੀਪਰਾਂ ਵਗੈਰਾ ਦੇ, ਲੇਜ਼ਰਾਂ ਦੇ, ਕੰਪਿਊਟਰ ਕਰਾਹਾਂ ਦੇ ਰੇਟ ਦੱਸਾਂਗੇ, ਠੀਕ ਹੈ ਜੀ। ਤੇ ਤੁਹਾਨੂੰ ਤਾਂ ਕਿ ਪਤਾ ਲੱਗ ਸਕਣ, ਠੀਕ ਹੈ ਜੀ। ਤੇ ਤਾਂ ਕਰਕੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਸਾਰੇ ਆ ਸੁਪਰ ਸੀਡਰਾਂ ਦੀ ਡਿਟੇਲ ਦੇਵਾਂਗੇ। ਤੇ ਬਾਕੀ ਕਿਸੇ ਵੀ ਵੀਰ ਨੇ ਆਉਣਾ ਹੁੰਦਾ, AV FarmForce ਭਰ ਕੇ ਤੁਸੀਂ ਜਦੋਂ ਮਰਜ਼ੀ ਸਾਡੇ ਕੋਲੇ ਆ ਸਕਦੇ ਹੋ, ਠੀਕ ਹੈ ਜੀ। ਵੀਰੇ ਕਿਤੇ ਜਾਣ ਦੀ ਲੋੜ ਨਹੀਂ ਤੁਹਾਨੂੰ, ਸਿਰਫ ਇੱਕ ਹੀ ਛੱਤ ਥੱਲੇ ਤੁਹਾਨੂੰ ਸਾਰਾ ਸਮਾਨ ਮਿਲ ਜੂਗਾ, ਤੇ ਉਹ ਵੀ ਵੀਰੇ ਜਾਇਜ਼ ਰੇਟ ਤੇ। ਤੇ ਆਪਣੇ ਨਾ ਵੀਰੇ ਚੈਨਲ ਨੂੰ ਜਰੂਰ ਫੋਲੋ ਕਰ ਲਿਓ। ਤੇ ਆਪਣੀ ਲੋਕੇਸ਼ਨ ਹੈਗੀ ਹੈ ਪਿੰਡ ਘੋੜੇ ਨਵ, ਠੀਕ ਹੈ ਜੀ, ਤੇ ਝਲੂਰ ਰੋਡ ਦੇ ਉੱਤੇ, ਠੀਕ ਹੈ ਜੀ। ਜੇ ਤੁਸੀਂ ਕੌਰੀਆਂ ਤੋਂ ਆਉਂਦੇ ਆ ਤਾਂ ਰੋੜੇਵਾਲ ਤੋਂ ਵੀਰੇ ਆ ਕੇ ਸਿੱਧਾ ਝਲੂਰ ਰੋਡ ਦੇ ਉੱਤੇ ਆਪਣਾ ਇਹ ਸਿਸਟਮ ਬਣਿਆ ਹੋਇਆ ਹੈ। AV FarmForce ਆਪਣੀ ਗੂਗਲ ਮੈਪ ਤੇ ਵੀ ਲੋਕੇਸ਼ਨ ਹੈ। ਤੇ ਧੰਨਵਾਦ ਵੀਰੇ ਆਪਣੀ ਵੀਡੀਓ ਦੇਖਣ ਵਾਸਤੇ, ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਧੰਨਵਾਦ ਜੀ।